ਸਤਿ ਸ਼੍ਰੀ ਅਕਾਲ ਬੱਚਿਓ, ਗੁਰੂਕੁਲ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਮੈਂ ਆਪ ਜੀ ਨੂੰ ਜਮਾਤ ਛੇਵੀਂ ਪਾਠ ਸੋਲਾਂ ਵਿਸਾਖੀ ਦਾ ਮੇਲਾ ਕਰਾਉਣ ਜਾ ਰਹੀ ਹਾਂ, ਜੋ ਇੱਕ ਕਵਿਤਾ ਹੈ। ਇਸ ਦੇ ਕਵੀ ਸ਼੍ਰੀ ਮਾਨ ਸਿੰਘ ਹਕੀਰ ਜੀ ਹਨ। ਆਓ ਸ਼ੁਰੂ ਕਰਦੇ ਹਾਂ। ਕਿੰਨਾ ਹੈ ਵਿਸਾਖੀ ਵਾਲਾ ਮੇਲਾ ਭਰਿਆ, ਜਾਏ ਨਾ ਬਾਜ਼ਾਰਾਂ ਵਿੱਚ ਪੈਰ ਧਰਿਆ। ਕਿੰਜ ਹਟਵਾਣੀਆਂ ਨੇ ਪਾਈਆਂ ਹੱਟੀਆਂ, ਦੋਹੀਂ ਹੱਥੀਂ ਕਰਦੇ ਸਵਾਈਆਂ ਖੱਟੀਆਂ। ਲੱਡੂਆਂ ਜਲੇਬੀਆਂ ਦੇ ਭਰੇ ਥਾਲ ਨੇ, ਖਾਣ ਦੇ ਸ਼ੌਕੀਨ ਖੜ੍ਹੇ ਬੰਨ ਪਾਲ ਨੇ। ਟੋਲੀਆਂ ਬਣਾਈਆਂ ਵੱਖੋ ਵੱਖ ਮੇਲੀਆਂ, ਸ਼ੋਭਦੇ ਨੇ ਮੇਲੇ ਸਦਾ ਨਾਲ ਬੇਲੀਆਂ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਵਿਸਾਖੀ ਦਾ ਮੇਲਾ ਖੂਬ ਭਰਿਆ ਹੋਇਆ ਹੈ। ਬਾਜ਼ਾਰਾਂ ਵਿੱਚ ਇੰਨੀ ਭੀੜ ਹੈ ਕਿ ਪੈਰ ਰੱਖਣ ਦੀ ਥਾਂ ਨਹੀਂ ਹੈ। ਤੇ ਹਟਵਾਣੀਆਂ, ਹਟਵਾਣੀਆਂ ਦਾ ਅਰਥ ਹੁੰਦਾ ਹੈ ਦੁਕਾਨਦਾਰ ਤੇ ਹੱਟੀਆਂ ਦਾ ਅਰਥ ਹੁੰਦਾ ਹੈ ਦੁਕਾਨ। ਦੁਕਾਨਦਾਰ ਆਪਣੀਆਂ ਦੁਕਾਨਾਂ ਪਾ ਕੇ ਬੈਠੇ ਹਨ ਤੇ ਦੋਵੇਂ ਹੱਥਾਂ ਨਾਲ ਉਹ ਕਮਾਈਆਂ ਕਰ ਰਹੇ ਹਨ। ਤੇ ਉਸ ਤੋਂ ਬਾਅਦ ਕਵੀ ਹਲਵਾਈਆਂ ਦੇ ਬਾਰੇ ਕਹਿੰਦਾ ਹੈ ਕਿ ਹਲਵਾਈਆਂ ਦੀਆਂ ਦੁਕਾਨਾਂ ਤੇ ਲੱਡੂ ਤੇ ਜਲੇਬੀ ਭਰੇ ਥਾਲ ਸੋਹਣੇ ਲੱਗਦੇ ਹਨ। ਉਹਨਾਂ ਨੂੰ ਖਾਣ ਪੀਣ ਦੇ ਸ਼ੌਕੀਨ ਖਰੀਦਣ ਵਾਸਤੇ ਕਤਾਰਾਂ ਵਿੱਚ ਖੜ੍ਹੇ ਹਨ। ਤੇ ਮੇਲੇ ਵਿੱਚ ਦੋਸਤ ਟੋਲੀਆਂ ਬਣਾ ਕੇ ਖੜ੍ਹੇ ਹਨ, ਕਿਉਂਕਿ ਮੇਲੇ ਹਾਣੀਆਂ ਨਾਲ ਹੀ ਚੰਗੇ ਲੱਗਦੇ ਹਨ। ਮੇਲੀਆਂ ਦਾ ਅਰਥ ਹੈ ਮੇਲੇ ਵਿੱਚ ਆਏ ਦੋਸਤ ਜਾਂ ਰਿਸ਼ਤੇਦਾਰ ਤੇ ਬੇਲੀ ਹੁੰਦਾ ਹੈ ਆਪਣੇ ਦੋਸਤ ਜਾਂ ਆਪਣੇ ਯਾਰ। ਸੀਟੀਆਂ ਸਪੀਕਰਾਂ ਨੇ ਪਾਇਆ ਸ਼ੋਰ ਹੈ, ਸ਼ੋਰ ਨਾਲ ਮੇਲੇ ਵਿੱਚ ਆਉਂਦਾ ਲੋਰ ਹੈ। ਕੱਪੜੇ ਨੇ ਪਾਏ ਲੋਕਾਂ ਰੰਗਾਂ ਰੰਗ ਦੇ, ਕੁੜਤੇ ਤੇ ਚਾਦਰੇ ਨੇ ਕਈ ਢੰਗ ਦੇ। ਕੀਤੀ ਹੋਈ ਸ਼ੁਰੂ ਕਿਤੇ ਵਾਰ ਡਾਢੀਆਂ, ਗੱਲਾਂ ਨੇ ਸੁਣਾਉਂਦੇ ਸਾਡੀਆਂ ਤੁਹਾਡੀਆਂ। ਕਿਧਰੇ ਪੰਘੂੜੇ ਤੇ ਚੰਡੋਲ ਕਿਧਰੇ, ਸੁਣਦੇ ਕਵੀਸ਼ਰਾਂ ਦੇ ਬੋਲ ਕਿਧਰੇ। ਕਵੀ ਕਹਿੰਦਾ ਹੈ ਕਿ ਵਿਸਾਖੀ ਦੇ ਮੇਲੇ ਵਿੱਚ ਸੀਟੀਆਂ ਤੇ ਲਾਊਡ ਸਪੀਕਰਾਂ ਦਾ ਬੜਾ ਸ਼ੋਰ ਹੁੰਦਾ ਹੈ, ਬੜਾ ਰੌਲਾ ਹੁੰਦਾ ਹੈ ਤੇ ਇਸ ਸ਼ੋਰ ਨਾਲ ਲੋਕਾਂ ਨੂੰ ਮੇਲੇ ਵਿੱਚ ਮਸਤੀ ਆਉਂਦੀ ਹੈ। ਤੇ ਮੇਲੇ ਵਿੱਚ ਲੋਕ ਕਈ ਰੰਗ ਦੇ ਰੰਗ ਬਿਰੰਗੇ ਕੱਪੜੇ ਪਾ ਕੇ ਆਉਂਦੇ ਹਨ। ਉਹਨਾਂ ਦੇ ਕੁੜਤੇ ਅਤੇ ਚਾਦਰੇ ਕਈ ਢੰਗਾਂ ਤੇ ਕਈ ਤਰੀਕੇ ਨਾਲ ਸਿਲੇ ਹੁੰਦੇ ਹਨ। ਤੇ ਮੇਲੇ ਵਿੱਚ ਲੋਕ ਵਾਰਾਂ ਗਾ ਕੇ, ਸਾਡੀਆਂ ਤੁਹਾਡੀਆਂ ਗੱਲਾਂ ਕਰਕੇ ਲੋਕਾਂ ਦਾ ਮਨੋਰੰਜਨ ਕਰਦੇ ਹਨ। ਵਾਰਾਂ ਹੁੰਦਾ ਹੈ ਕਵਿਤਾ, ਵੀਰ ਰਸੀ ਕਵਿਤਾ ਗਾ ਕੇ ਲੋਕਾਂ ਦਾ ਮਨੋਰੰਜਨ ਕਰਦੇ ਹਨ। ਤੇ ਲੋਕ ਕਿਧਰੇ ਪੰਘੂੜੇ ਤੇ ਕਿੱਥੇ ਚੰਡੋਲ ਝੂਟੇ ਝੂਟ ਰਹੇ ਹੁੰਦੇ ਹਨ। ਤੇ ਉਸ ਤੋਂ ਬਾਅਦ ਕਵੀਸ਼ਰਾਂ ਦੇ ਗੀਤ ਸਾਨੂੰ ਸੁਣਨ ਨੂੰ ਮਿਲਦੇ ਹਨ।
ਆਥਣੇ ਅਖਾੜੇ ਵਿੱਚ ਢੋਲ ਵੱਜਦੇ, ਸ਼ੇਰਾਂ ਵਾਂਗ ਮੱਲ ਨੇ ਅਖਾੜੀ ਗੱਜਦੇ। ਐਨਾ ਮੁਲਖੀਆਂ ਮੇਲੇ ਵਿੱਚ ਢੁੱਕਿਆ, ਲੱਭਦਾ ਨਹੀਂ ਬੰਦਾ ਸਾਥ ਨਾਲੋਂ ਉੱਕਿਆ। ਭੀੜ ਹੋਵੇ ਐਨੀ ਵਿੱਚ ਬੱਸਾਂ ਲਾਰੀਆਂ, ਤੋਬਾ ਤੋਬਾ ਕਹਿਣ ਚੜ੍ਹ ਕੇ ਸਵਾਰੀਆਂ। ਧੁੱਪ ਧੂੜ ਧੱਕੇ ਜਿਹੜਾ ਜਰ ਸਕੇ, ਮੇਲਿਆਂ ਦੀ ਸੈਰ ਸੋਈ ਕਰ ਸਕਦੇ। ਫੁੱਲਾਂ ਵਿੱਚੋਂ ਫੁੱਲ ਸ਼ੋਭਦੇ ਗੁਲਾਬ ਦੇ, ਮੇਲਿਆਂ 'ਚੋਂ ਮੇਲੇ ਰੰਗਲੇ ਪੰਜਾਬ ਦੇ। ਕਵੀ ਫਿਰ ਦੱਸਦੇ ਹਨ ਕਿ ਸ਼ਾਮ ਵੇਲੇ, ਆਥਣ ਦਾ ਅਰਥ ਹੁੰਦਾ ਹੈ ਸ਼ਾਮ, ਸ਼ਾਮ ਵੇਲੇ ਢੋਲ ਵੱਜਣੇ ਸ਼ੁਰੂ ਹੋ ਜਾਂਦੇ ਹਨ। ਪਹਿਲਵਾਨ ਸ਼ੇਰਾਂ ਵਾਂਗ ਗੱਜਦੇ ਅਖਾੜਿਆਂ ਵਿੱਚੋਂ ਨਿਕਲਦੇ ਹਨ। ਮੇਲੇ ਵਿੱਚ ਬਹੁਤ ਸਾਰੇ ਲੋਕ ਆਏ ਹੁੰਦੇ ਹਨ। ਇੱਥੇ ਬੰਦਾ ਇੱਕ ਵਾਰ ਖੁੰਝ ਜਾਵੇ ਤੇ ਮੁੜ ਨਹੀਂ ਲੱਭਦਾ। ਇਸ ਤੋਂ ਬਾਅਦ ਕਵੀ ਕਹਿੰਦੇ ਹਨ ਕਿ ਵਿਸਾਖੀ ਦੇ ਦਿਨਾਂ ਵਿੱਚ ਮੇਲਿਆਂ ਕਾਰਨ ਬੱਸਾਂ ਤੇ ਲਾਰੀਆਂ ਵਿੱਚ ਬਹੁਤ ਭੀੜ ਹੁੰਦੀ ਹੈ। ਸਵਾਰੀਆਂ ਤੋਬਾ ਤੋਬਾ ਕਰਦੀਆਂ ਰਹਿੰਦੀਆਂ ਹਨ ਤੇ ਜਿਹੜੇ ਲੋਕ ਮੇਲੇ ਦੀ ਮਿੱਟੀ ਘੱਟਾ ਸਹਿ ਸਕਦੇ ਹਨ, ਧੱਕੇ ਸਹਿ ਸਕਦੇ ਹਨ, ਉਹੀ ਮੇਲਿਆਂ ਦੀ ਸੈਰ ਕਰ ਸਕਦੇ ਹਨ। ਅਤੇ ਅੰਤ ਵਿੱਚ ਕਵੀ ਕਹਿੰਦੇ ਹਨ ਕਿ ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਦਾ ਸਭ ਤੋਂ ਸੋਹਣਾ ਲੱਗਦਾ ਹੈ, ਇਵੇਂ ਹੀ ਮੇਲਿਆਂ ਵਿੱਚੋਂ ਰੰਗਲੇ, ਰੰਗਲੇ ਦਾ ਅਰਥ ਹੁੰਦਾ ਹੈ ਖੁਸ਼ਹਾਲ ਪੰਜਾਬ, ਖੁਸ਼ਹਾਲ ਪੰਜਾਬ ਦੇ ਰੰਗਲੇ ਮੇਲੇ ਸੋਹਣੇ ਲੱਗਦੇ ਹਨ। ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਦਾ, ਉਵੇਂ ਹੀ ਮੇਲਿਆਂ ਵਿੱਚੋਂ ਰੰਗਲੇ ਪੰਜਾਬ ਦੇ ਮੇਲੇ। ਹੋਪ ਤੁਹਾਨੂੰ ਇਹ ਕਵਿਤਾ ਸਮਝ ਆ ਗਈ ਹੋਣੀ ਹੈ। ਹੁਣ ਅਸੀਂ ਇਸ ਦੇ ਪ੍ਰਸ਼ਨ ਉੱਤਰ ਕਰਦੇ ਹਾਂ। ਪ੍ਰਸ਼ਨ ਪਹਿਲਾ, ਵਿਸਾਖੀ ਦੇ ਮੇਲੇ ਵਿੱਚ ਕਿੰਨੀ ਭੀੜ ਸੀ ਤੇ ਲੋਕ ਪਲ ਬੰਨ੍ਹ ਕੇ ਕਿੱਥੇ ਖੜ੍ਹੇ ਸਨ? ਉੱਤਰ, ਵਿਸਾਖੀ ਦੇ ਮੇਲੇ ਵਿੱਚ ਇੰਨੀ ਭੀੜ ਸੀ ਕਿ ਪੈਰ ਰੱਖਣ ਦੀ ਥਾਂ ਨਹੀਂ ਸੀ। ਲੋਕ ਪਾਲ ਬੰਨ੍ਹ ਕੇ ਲੱਡੂਆਂ, ਜਲੇਬੀਆਂ ਆਦਿ ਮਿਠਾਈਆਂ ਕੋਲ ਖੜ੍ਹੇ ਸਨ। ਪ੍ਰਸ਼ਨ, ਮੇਲੇ ਵਿੱਚ ਕਾਹਦਾ ਕਾਹਦਾ ਸ਼ੋਰ ਸੀ? ਉੱਤਰ, ਮੇਲੇ ਵਿੱਚ ਸੀਟੀਆਂ, ਸਪੀਕਰਾਂ ਤੇ ਢੋਲ ਦਾ ਸ਼ੋਰ ਸੀ। ਪ੍ਰਸ਼ਨ, ਮੇਲੇ ਵਿੱਚ ਲੋਕਾਂ ਨੇ ਕਿਸ ਤਰ੍ਹਾਂ ਦੇ ਕੱਪੜੇ ਪਾਏ ਹੋਏ ਸਨ? ਉੱਤਰ, ਮੇਲੇ ਵਿੱਚ ਲੋਕਾਂ ਕਈ ਰੰਗਾਂ ਦੇ ਕੱਪੜੇ ਪਾਏ ਹੋਏ ਸਨ। ਉਹਨਾਂ ਦੇ ਕੁੜਤੇ ਚਾਦਰੇ ਕਈ ਤਰ੍ਹਾਂ ਦੇ ਸਨ। ਪ੍ਰਸ਼ਨ, ਮੇਲੇ ਵਿੱਚ ਲੋਕਾਂ ਨੂੰ ਕੀ ਕੀ ਸਹਿਣਾ ਪੈਂਦਾ ਹੈ? ਉੱਤਰ, ਮੇਲੇ ਵਿੱਚ ਲੋਕਾਂ ਨੂੰ ਧੂੜ, ਧੁੱਪ ਤੇ ਧੱਕੇ ਸਹਿਣੇ ਪੈਂਦੇ ਹਨ। ਪ੍ਰਸ਼ਨ, ਵਿਸਾਖੀ ਦੇ ਮੇਲੇ ਦਾ ਬਿਆਨ ਕੁਝ ਸਤਰਾਂ ਵਿੱਚ ਕਰੋ। ਉੱਤਰ, ਵਿਸਾਖੀ ਦਾ ਮੇਲਾ ਬਹੁਤ ਭਰਿਆ ਹੋਇਆ ਹੈ। ਭੀੜ ਇੰਨੀ ਹੈ ਕਿ ਬਾਜ਼ਾਰਾਂ ਵਿੱਚ ਪੈਰ ਧਰਨ ਦੀ ਥਾਂ ਨਹੀਂ। ਹਟਵਾਣੀਆਂ ਨੇ ਬਹੁਤ ਸਾਰੀਆਂ ਹ ਦੁਕਾਨਾਂ ਪਾਈਆਂ ਹੋਈਆਂ ਹਨ। ਉਹ ਖੂਬ ਕਮਾਈ ਕਰ ਰਹੇ ਹਨ। ਮਿਠਾਈਆਂ ਖਾਣ ਦੇ ਸ਼ੌਕੀਨ ਲੱਡੂਆਂ, ਜਲੇਬੀਆਂ ਦੀਆਂ ਦੁਕਾਨਾਂ ਅੱਗੇ ਕਤਾਰਾਂ ਬੰਨ੍ਹ ਕੇ ਖੜ੍ਹੇ ਹਨ। ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾਏ ਹੋਏ ਹਨ। ਸੀਟੀਆਂ ਤੇ ਸਪੀਕਰਾਂ ਨੇ ਖੂਬ ਸ਼ੋਰ ਪਾਇਆ ਹੋਇਆ ਹੈ। ਕਿਧਰੇ ਕਵੀਸ਼ਰ ਗਾ ਰਹੇ ਹਨ ਤੇ ਕਿਧਰੇ ਢਾਡੀ ਵਾਰਾਂ ਗਾ ਰਹੇ ਹਨ। ਕਿਧਰੇ ਪੰਘੂੜੇ ਤੇ ਚੰਡੋਲ ਝੂਟੇ ਜਾ ਰਹੇ ਹਨ। ਬੱਸਾਂ ਤੇ ਲਾਰੀਆਂ ਵਿੱਚ ਬੇਅੰਤ ਭੀੜ ਹੈ।
ਆਓ ਹੁਣ ਇਸ ਦੇ ਵਾਕਾਂ ਵਿੱਚ ਵਰਤੋਂ ਕਰਦੇ ਹਾਂ। ਪਹਿਲਾ, ਬੇਲੀ, ਸਾਥੀ ਜਾਂ ਮਿੱਤਰ। ਸੁਰਿੰਦਰ, ਮੋਹਿੰਦਰ, ਪ੍ਰੀਤ ਤੇ ਜੀਤਾ ਪੱਕੇ ਬੇਲੀ ਹਨ। ਸ਼ੌਕੀਨ, ਸ਼ੌਕ ਰੱਖਣ ਵਾਲੇ। ਮੇਲਾ ਦੇਖਣ ਦੇ ਸ਼ੌਕੀਨ ਡਾਣੀਆਂ ਬੰਨ੍ਹ ਕੇ ਆਏ ਹੋਏ ਹਨ। ਗੁਲਾਬ, ਇੱਕ ਸੁੰਦਰ ਫੁੱਲ। ਗੁਲਾਬ ਦੇ ਫੁੱਲ ਖੁਸ਼ਬੂਆਂ ਛੱਡ ਰਹੇ ਹਨ। ਰੰਗਲਾ, ਰੰਗਦਾਰ। ਮੇਲੇ ਦੇ ਸ਼ੌਕੀਨਾਂ ਨੇ ਰੰਗਲੇ ਕੱਪੜੇ ਪਾਏ ਹੋਏ ਹਨ। ਪੰਜਾਬ, ਇੱਕ ਦੇਸ਼। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਲਾਈਕ ਕਰਨਾ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ। ਆਪਣੇ ਫਰੈਂਡਸ ਦੇ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹ ਵੀ ਇਹ ਪਾਠ ਸਿੱਖ ਸਕਣ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਅੱਗੇ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ।